ਦੋਸਤੋ, ਪਿਛਲੇ ਕਈ ਦਿਨਾਂ ਤੋਂ ਅੱਤ ਦੀ ਗਰਮੀ ਪੈ ਰਹੀ ਹੈ ਔਰ ਇਸ ਗਰਮੀ ਦੇ ਕਾਰਨ ਲੋਕਾਂ ਦਾ ਘਰਾਂ ਤੋਂ ਨਿਕਲਣਾ ਮੁਸ਼ਕਲ ਹੋ ਚੁੱਕਿਆ ਹੈ। ਜਦੋਂ ਕੋਈ ਵੀ ਵਿਅਕਤੀ ਆਪਣੇ ਘਰ ਤੋਂ ਬਾਹਰ ਨਿਕਲਦਾ ਹੈ ਤਾਂ ਇਸ ਤਰ੍ਹਾਂ ਲੱਗਦਾ ਹੈ ਕਿ ਜਿੱਦਾਂ ਅੱਗੋਂ ਗਰਮੀ ਡਰਾ ਰਹੀ ਹੋਵੇ। ਇਸ ਅੱਤ ਦੀ ਗਰਮੀ ਦੇ ਵਿੱਚ ਵੱਖ-ਵੱਖ ਸਮਾਜਿਕ ਸੰਗਠਨਾਂ ਵੱਲੋਂ ਅੱਗੇ ਆਉਂਦੇ ਹੋਏ ਠੰਡੇ ਮਿੱਠੇ ਜਲ ਦੀ ਛਬੀਲਾਂ ਲਾ ਕੇ ਲੋਕਾਂ ਨੂੰ ਪਾਣੀ ਪਿਲਾਇਆ ਜਾ ਰਿਹਾ ਹੈ ਔਰ ਗਰਮੀ ਤੋਂ ਰਾਹਤ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸੇ ਹੀ ਲੜੀ ਦੇ ਤਹਿਤ ਅੱਜ ਸ਼ਹਿਰ ਧਾਰੀਵਾਲ ਦੇ ਵਿੱਚ ਕਿੰਨਰ ਬਾਬਿਆਂ ਵੱਲੋਂ ਵੱਡੀ ਮਿਸਾਲ ਪੇਸ਼ ਕਰਦੇ ਹੋਏ ਭਾਰੀ ਗਰਮੀ ਦੇ ਦੌਰਾਨ ਠੰਡੇ ਮਿੱਠੇ ਜਲ ਦੀ ਛਬੀਲ ਲਾਈ ਗਈ। ਇਸ ਮੌਕੇ ਤੇ ਬਾਬਿਆਂ ਨੇ ਖੁਦ ਤਿਆਰ ਕੀਤੀ ਇਸ ਛਬੀਲ ਨੂੰ ਰਾਹਗੀਰਾਂ ਨੂੰ ਰੋਕ ਕੇ ਪਿਲਾਇਆ ਔਰ ਰਾਹਗੀਰਾਂ ਨੇ ਵੀ ਬਾਬਿਆਂ ਦਾ ਦੋਵੇਂ ਹੱਥ ਜੋੜ-ਜੋੜ ਕੇ ਧੰਨਵਾਦ ਕੀਤਾ। ਆਓ ਤੁਹਾਨੂੰ ਦਿਖਾਉਂਦੇ ਹਾਂ ਵਿਸ਼ੇਸ਼ ਰਿਪੋਰਟ।
ਸਤਿ ਸ੍ਰੀ ਅਕਾਲ, ਜੈ ਮਾਤਾ ਦੀ, ਅਸਲਾਮ ਵਾਲੇਕੁਮ, ਰਾਮ ਰਾਮ, ਸਲਾਮ ਸਾਰੇ ਸਮਾਜ ਨੂੰ। ਮੈਂ ਧਾਰੀਵਾਲ, ਗੁਰਦਾਸਪੁਰ ਧਾਰੀਵਾਲ ਤੋਂ, ਦੀਨਾਨਗਰ ਤੋਂ ਬੋਲਦੀ ਪਈ ਹੂੰ। ਮਮਤਾ ਬਾਬਾ, ਪ੍ਰਵੀਨ ਬਾਬਾ ਜੀ ਦਾ ਚੇਲਾ। ਅੱਜ ਅਸੀਂ ਇਹ ਗਰਮੀਆਂ, ਇੰਨਾ ਗਰਮੀਆਂ ਦੇਖਿਆ, ਛਬੀਲ ਲਗਾਏ ਗਏ ਹੋਏ ਜੇ। ਚਲੋ ਰੱਬ ਦੇ ਅੱਗੇ ਅਰਦਾਸਾਂ ਕਰਨੀ ਆ, ਠੰਡ ਵਰਸੇ, ਮੀਂਹ ਵਰਸੇ, ਧਰਤੀ ਦੇ ਵਿੱਚ ਠੰਡ ਹੋਵੇ ਕਿਤੇ, ਲੋਕਾਂ ਨੂੰ ਬਹੁਤ ਜ਼ਿਆਦਾ ਬੁਰੀ ਹਾਲਤ ਹੋ ਰਹੀ ਹੈ। ਬਾਕੀ ਮੈਂ ਧਾਰੀਵਾਲ ਦੇ ਸਾਰੇ ਪਬਲਿਕ ਨੂੰ ਇਹ ਅਪੀ- ਅਪੀਲ ਕਰੂੰਗੀ, ਆਪਣੇ ਘਰ ਦੇ ਕੋਠੇ ਦੇ ਉੱਤੇ ਪਾਣੀ ਰੱਖੋ ਚਿੜੀਆਂ ਵਾਸਤੇ, ਬੇਜ਼ੁਬਾਨ ਵਾਸਤੇ, ਬ- ਘਰ ਦੇ ਬਾਹਰ ਵੀ ਪਾਣੀ ਰੱਖੋ, ਕਿਉਂ ਉਹਨਾਂ ਨੇ ਪਾਣੀ ਮੰਗ ਨਹੀਂ ਸਕਦੇ, ਨਾ ਪੀ ਨਹੀਂ ਸਕਦੇ। ਤੁਸੀਂ ਰੱਖੋਗੇ ਤਾਂ ਬੇਜ਼ੁਬਾਨ ਆ ਕੇ ਪੀ ਕੇ ਵੀ ਜਾਊਗਾ ଏବଂ ਕੋਠੇ ਤੇ ਜਿਹੜੀ ਚਿੜੀਆ ਘੁੰਮ ਰਹੀ ਹੈ, ਉਹਨਾਂ ਨੇ ਵੀ ਪਾਣੀ ਪੀ ਕੇ ਜਾਊਗਾ। ਤੁਹਾਨੂੰ ਬਹੁਤ ਸੀਸ ਦੁਆ ਮਿਲੂਗਾ। ਇਹਨੂੰ ਸਮਾਜ ਤੋਂ, ਇਹ ਨਸ਼ਾ ਤੋਂ ਉੱਧਾਰ ਕਰੋ। ਜਿਹੜੀ ਜਿਹੜੀ ਅੱਜ ਸਮਾਜ ਜਿਹੜੀ ਨਸ਼ਾ ਦੇ ਵਿੱਚ ਡੁੱਬੇ ਹੋਏ, ਨਸ਼ਾ ਦੇ ਵਿੱਚ ਸਾਰੇ ਜਵਾਨ ਜਵਾਨ ਬੱਚੇ ਖਤਮ ਹੋ ਰਹੀ ਹੈ, ਤੇ ਸਮਾਜ ਨੂੰ ਇਹ ਅਪੀਲ ਕਰੂੰਗੀ, ਆਪਣੇ ਬੱਚੇ ਨੂੰ ਸਾਵਧਾਨ ਕਰੋ, ਜੇ ਨਸ਼ਾ ਦੇ ਵਿੱਚ ਨਾ ਜਾਵੇ, ਨਸ਼ਾ ਦੇ ਵਿੱਚ ਨਾ ਜਾਵੇ। ਬਸ ਇਹੀ ਬੋਲਣਾ चाहती हूँ मैं।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਬਾ ਜੀ, ਅੱਜ ਇਹ ਛਬੀਲ ਲਗਾਈ ਗਈ ਚਾਹਤੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। मैं शिवानी बाबा मॉडल टाउन ਤੋਂ।
ਸਤਿ ਸ੍ਰੀ ਅਕਾਲ ਜੀ।
हम किन्नर समाज की तरफ से एक छबील लाई है, हर साल लाने हैं। आग इतनी गर्मी बहुत ज़्यादा है, इसकी वजह से सब ਜਿਹੜੇ पंछी हैं उनके लिए भी मैं अपील करती हूँ कि सब लोग अपने अपने घर के ऊपर या अपने पेड़ के अं- टांग के और प- मटका बना के उसमें पानी डाल के पक्षियों के लिए भी रखें।
ਗਰਮੀ ਬਹੁਤ ਜ਼ਿਆਦਾ।
और ਸਤਿ ਸ੍ਰੀ ਅਕਾਲ ਜੀ।